ਪੰਜਾਬੀ ਮੁੰਡੇ ਬਾਹਰ ਜਾਣ ਨੂੰ ਭੱਜਦੇ ਨੇ, 30-30 ਲੱਖ, 35-35 ਲੱਖ ਰੁਪਇਆ ਲਾ ਕੇ। ਪੰਜਾਬੀਆਂ ਨੂੰ ਅੱਜ ਆਪਣੇ ਹੀ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਸਪੋਰਟ ਦੀ ਜ਼ਰੂਰਤ ਹੈ। ਸੋ
ਘੱਟ ਤੇ 25-30 ਸਾਲ ਅਸੀਂ ਡਰਾਈਵਰੀ ਦਾ ਹੀ ਕਰਿਆ ਜੀ। ਪਹਿਲਾਂ ਸਕੂਟਰ ਮੋਟਰਸਾਈਕਲਾਂ ਦਾ ਕਰਿਆ ਜੀ, ਉਹਦੇ ਬਾਅਦ ਡਰਾਈਵਰੀ ਓ ਕਰੀ ਹੈ ਜੀ। ਬਾਹਰ ਜਾਣੇ ਦੀ ਕੋਈ ਲੋੜ ਨਹੀਂ ਹੈਗੀ ਜੀ, ਇੱਥੇ ਹੀ ਕੰਮ ਕਰੋਗੇ ਤਾਂ ਸਾਰਾ ਕੁਝ ਹੈ ਜੀ।
ਕਈ ਮੁੰਡੇ ਸ਼ਰਮਦੇ ਵੀ ਹੈ, ਉਹ ਸ਼ਰਮ ਵੀ ਸਾਨੂੰ ਕੰਮ ਕਰਦੇ ਕੋਈ ਦੇਖ ਨਾ ਲਵੇ।
ਕੰਮ ਕਰਨ 'ਚ ਕੋਈ ਸ਼ਰਮ ਨਹੀਂ, ਜਿਹੜੇ ਸ਼ਰਮ ਕਰਦਾ ਉਹ ਕੰਮ ਨਹੀਂ ਕਰ ਸਕਦਾ।
ਲੋਕ ਆਪਣੇ ਮੁੰਡੇ ਇਹ ਕਹਿ ਕੇ ਗੱਲ ਨੂੰ ਟਾਲ ਦਿੰਦੇ ਨੇ ਵੀ ਸਾਡੇ ਪਾਸ ਕੰਮ ਨਹੀਂ ਹੈ।
ਤੇ ਬੰਦੇ ਦੇ ਜਜ਼ਬਾ ਚਾਹੀਦਾ ਜੀ ਕੰਮ ਕਰਨ ਦਾ, ਸ਼ਰਮਣ ਦੀ ਕੋਈ ਲੋੜ ਨਹੀਂ ਹੈਗੀ। ਜਿਹੜਾ ਬੰਦਾ ਸ਼ਰਮੂਗਾ ਉਹ ਕੰਮ ਨਹੀਂ ਕਰ ਸਕਦਾ ਜੀ। ਚਾਹੀਦਾ ਪੰਜਾਬ ਦਾ ਪੈਸਾ ਪੰਜਾਬ ਵਿੱਚ ਹੀ ਰਹੇ, ਤਾਂ ਹੀ ਤਰੱਕੀ ਵਿੱਚ ਪੰਜਾਬ ਜਾ ਸਕਦਾ।
ਪ੍ਰਵਾਸੀ ਮਜ਼ਦੂਰਾਂ ਨੂੰ ਸਪੋਰਟ ਕਰਦੇ ਐ, ਉੱਥੇ ਅਸੀਂ ਪੰਜਾਬੀਆਂ ਨੂੰ ਵੀ ਸਪੋਰਟ ਕਰੀਏ। ਚੋਰੀ ਮਿਹਣਾ, ਜਾਰੀ ਮਿਹਣਾ, ਮਿਹਨਤ ਦਾ ਕੋਈ ਮਿਹਣਾ ਨਹੀਂ।
ਮਿਹਨਤ ਦਾ ਕੋਈ ਮਾਇਨਾ ਨਹੀਂ, ਪਰ ਅੱਜ ਕੱਲ੍ਹ ਮੁੰਡੇ ਜਿਹੜੇ ਉਹ ਸ਼ਰਮ ਕਰਦੇ, ਆਪਣੇ ਆਪ ਨੂੰ ਮਹਿਸੂਸ ਕਰਦੇ। ਜਦੋਂ ਉਹ ਵਿਹਲਾ ਰਹਿੰਦਾ, ਫਿਰ ਉਹ ਗਲਤ ਪਾਸੇ ਨੂੰ ਤੁਰਦਾ, ਕੋਈ ਹੋਰ ਲੈ ਜਾਂਦਾ ਨਾਲ ਉਹਨਾਂ ਨੂੰ, ਕਦੇ ਚੋਰੀ ਜਾਂ ਨਸ਼ਾ, ਇਹ ਚੀਜ਼ਾਂ ਕਰਦੇ ਆ। ਉਹਦੇ ਨਾਲ ਵੀ ਅੱਗੇ ਤੇ ਅੱਗੇ ਵਾਧਾ ਹੋਈ ਜਾਂਦਾ ਨਾ, ਜੋ ਦੂਜੇ ਨੂੰ।
ਜੋ ਸਾਰਾ ਖਾਣਾ ਬਾਣਾ ਸਾਰਾ ਪੰਜਾਬੀ ਹੈ, ਮੱਕੀ ਕੀ ਰੋਟੀ, ਸਰੋਂ ਦਾ ਸਾਗ ਨਾਲ ਲੱਸੀ ਤੇ
ਲੂਗਾ। ਇੱਜ਼ਤ ਵੀ ਪੈਸੇ ਦੇ ਨਾਲ ਹੀ ਹੁੰਦੀ ਹੈ ਬੰਦੇ ਦੀ, ਕੰਮ ਦੇ ਨਾਲ ਹੀ ਇੱਜ਼ਤ ਹੈ ਜੀ। ਹੁਣ
ਪਹਿਲ ਦੇ ਆਧਾਰ ਤੇ ਜੋ ਵੀ ਕੰਮ ਪੰਜਾਬ ਦੇ ਵਿੱਚ ਕੀਤਾ ਜਾਂਦਾ, ਪਹਿਲ ਦੇ ਆਧਾਰ ਤੇ ਉਹ ਕੰਮ ਪਹਿਲਾਂ ਪੰਜਾਬੀਆਂ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦਾ ਜਿਹੜਾ ਪੈਸਾ ਹੈ ਉਹ ਬਾਹਰ ਜਾ ਰਿਹਾ ਹੈ। ਕਿਉਂ ਨਾ ਪੰਜਾਬ ਦਾ ਪੈਸਾ ਅਸੀਂ ਪੰਜਾਬ ਦੇ ਵਿੱਚ ਹੀ ਰੱਖੀਏ, ਉਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਦਈਏ, ਉਹਨਾਂ ਨੌਜਵਾਨਾਂ ਨੂੰ ਉਤਸ਼ਾਹਿਤ ਕਰੀਏ ਜੋ ਰਾਸਤਾ ਭਟਕ ਗਏ ਨੇ।
ਯਾਰ ਰਿਜ਼ਕ ਪਰ ਖੜੇ ਆ ਜੀ ਆਪਣੇ ਪਰ, ਸਾਨੂੰ ਅਸੀਂ ਨਾ ਝੂਠ ਬੋਲੇ ਆ ਜੀ, ਸਰਦਾਰ ਬੰਦੇ ਵੈਸੇ ਹੀ ਨਹੀਂ ਝੂਠ ਬੋਲਦੇ ਜੀ।
ਖਾਣਾ ਖਾ ਰਹੇ ਤੁਸੀਂ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਖਾਣਾ?
ਬਹੁਤ ਵਧੀਆ ਖਾਣਾ ਲੱਗਦਾ ਜੀ, ਐਨ ਤਾਜ਼ਾ ਖਾਣਾ ਜੀ, ਬਹੁਤ ਵਧੀਆ, ਮੱਕੀ ਰੋਟੀ, ਸਰ੍ਹੋਂ ਸਾਗ। ਹਾਂ ਜੀ, ਬਹੁਤ ਵਧੀਆ ਜੀ।
ਲੱਗਦਾ ਵੀ ਘਰ ਦਾ ਜੋ ਖਾਣਾ ਹੈ?
ਉਹ ਘਰ ਬਿਲਕੁਲ ਸਹੀ ਹੈ ਜੀ, ਘਰ ਵਰਗਾ ਹੀ ਸਵਾਦ ਲੱਗਦਾ ਜੀ।
ਪੰਜਾਬੀ ਮੁੰਡੇ ਬਾਹਰ ਜਾਣ ਨੂੰ ਭੱਜਦੇ ਨੇ, 30-30 ਲੱਖ, 35-35 ਲੱਖ ਰੁਪਇਆ ਲਾ ਕੇ ਬਾਹਰ ਜਾਣ ਨੂੰ ਤਿਆਰ ਰਹਿੰਦੇ ਨੇ ਕਿ ਸਾਡੀ ਜ਼ਿੰਦਗੀ ਉੱਥੇ ਸੰਵਰ ਜਾਏਗੀ, ਠੀਕ ਹੋ ਜਾਏਗੀ। ਪਰ ਜਿਹੜੇ ਇੱਥੇ ਰਹਿ ਕੇ ਕੰਮ ਕਰਦੇ ਨੇ, ਉਹਨਾਂ ਦੇ ਵੀ ਜ਼ਿੰਦਗੀ ਵਧੀਆ ਚੱਲ ਰਹੀ ਹੈ। ਸੋ ਤੁਹਾਨੂੰ ਤਸਵੀਰਾਂ ਵਿੱਚ ਵਿਖਾਉਂਦੇ ਕਿ ਇੱਕ ਬਜ਼ੁਰਗ ਬੰਦਾ ਤੇ ਉਹਨਾਂ ਦੇ ਨਾਲ ਹੈ, ਜਿਨ੍ਹਾਂ ਦੇ ਵੱਲੋਂ ਇੱਕ ਇਹ ਕੰਮ ਜੋ ਖੋਲ੍ਹਿਆ ਗਿਆ ਹੈ, ਰੋਟੀ ਪਾਣੀ ਸਾਗ ਜੋ ਵੀ ਹੈ, ਉਹ ਪੁੱਛਾਂਗੇ ਅਸੀਂ। ਗੱਲ ਅਸੀਂ ਦੱਸਦੇ ਹਾਂ ਕਿ ਜਿਵੇਂ ਪੰਜਾਬ ਦੇ ਪਿੱਛੇ, ਪੰਜਾਬ ਦੇ ਉੱਪਰ ਹਰੇਕ ਪਾਸੇ ਦੇਖਿਆ ਜਾਵੇ ਪ੍ਰਵਾਸੀ ਮਜ਼ਦੂਰਾਂ ਦਾ ਘੇਰਾ ਬਣ ਗਿਆ ਏ। ਆਪਣੇ ਲੋਕਾਂ ਨੂੰ ਕੰਮਕਾਰ ਬੜਾ ਘਟਦਾ ਜਾ ਰਿਹਾ ਏ। ਆਪਣੇ ਲੋਕ ਕੰਮਕਾਰ ਦੀ ਕਮੀ ਹੋਣ ਕਾਰਨ ਕਈ ਲੋਕ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਜਾਂਦੇ ਨੇ, ਪਰ ਜਿਨ੍ਹਾਂ ਨੇ ਕੰਮ ਕਰਨਾ ਏ ਉਹ ਕਰਕੇ ਦਿਖਾਉਂਦੇ ਨੇ। ਜੋ ਲੋਕ ਪੰਜਾਬੀ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਖਾਣਾ ਖਾਂਦੇ ਆ, ਪੰਜਾਬੀਆਂ ਨੂੰ ਸਪੋਰਟ ਵੀ ਕਰਿਆ ਕਰੋ। ਸੋ ਇਹ ਜਿੱਥੇ ਅਸੀਂ ਇਸ ਟਾਈਮ ਖੜੇ ਆ, ਓਮੈਕਸ ਬਿਲਡਿੰਗ ਨਜ਼ਦੀਕ ਹੈ। ਪੁੱਛਾਂਗੇ ਵੀ ਕੀ ਕੀ ਬਣਾਉਂਦੇ ਆ, ਕੀ ਕੀ ਖਾ ਕੇ ਵੀ ਦਿਖਾਵਾਂਗੇ।
ਟੇਸਟ ਵੀ ਕਰਾਂਗੇ ਕਿੱਦਾਂ ਦਾ ਬਣਾਇਆ ਜਾਂਦਾ ਏ। ਤਰ੍ਹਾਂ ਦੇਖਿਆ ਗਿਆ ਏ, ਜਿਵੇਂ ਹਰ ਕੋਈ ਰੇਹੜੀ ਹੈ, ਖਾਣ ਦਾ, ਪੀਣ ਦਾ, ਕੋਈ ਪਹਿਨਣ ਦਾ, ਕੋਈ ਵੀ ਕੰਮ ਹੈ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਪਰ ਆਪਣੇ ਲੋਕ, ਆਪਣੇ ਮੁੰਡੇ ਇਹ ਕਹਿ ਕੇ ਗੱਲ ਨੂੰ ਟਾਲ ਦਿੰਦੇ ਨੇ ਵੀ ਸਾਡੇ ਪਾਸ ਕੰਮ ਨਹੀਂ ਹੈ।
ਇੱਥੇ ਹੀ ਕੰਮ ਕਰੋਗੇ ਤਾਂ ਸਾਰਾ ਕੁਝ ਹੈ ਜੀ। ਇਹ ਬੰਦੇ ਦੇ ਜਜ਼ਬਾ ਚਾਹੀਦਾ ਜੀ ਕੰਮ ਕਰਨ ਦਾ, ਸ਼ਰਮਣ ਦੀ ਕੋਈ ਲੋੜ ਨਹੀਂ ਹੈਗੀ। ਜਿਹੜਾ ਬੰਦਾ ਸ਼ਰਮੂਗਾ, ਉਹ ਕੰਮ ਨਹੀਂ ਕਰ ਸਕਦਾ ਜੀ। ਠੀਕ ਹੈ ਜੀ।
ਜਿਵੇਂ ਅੱਜ ਦੇ ਮੁੰਡੇ ਇਹ ਕਹਿ ਕੇ, ਜਿੱਦਾਂ ਹੁਣ ਮੁੰਡੇ ਕਹਿੰਦੇ ਵੀ ਸਾਡੇ ਪਾਸ ਕੰਮ ਨਹੀਂ, ਅਸੀਂ ਕਰ ਨਹੀਂ ਸਕਦੇ। ਕਈ ਮੁੰਡੇ ਸ਼ਰਮਦੇ ਵੀ ਹੈ, ਉਹ ਸ਼ਰਮ ਵੀ ਸਾਨੂੰ ਕੰਮ ਕਰਦੇ ਕੋਈ ਦੇਖ ਨਾ ਲਵੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਬਿਲਕੁਲ ਵੀ ਨਹੀਂ ਸ਼ਰਮਣਾ ਚਾਹੀਦਾ, ਆਪਣੇ ਪੰਜਾਬ ਵਿੱਚ ਹੀ ਕੰਮ ਕਰਨਾ ਚਾਹੀਦਾ। ਪੰਜਾਬ ਦਾ ਪੈਸਾ ਪੰਜਾਬ ਵਿੱਚ ਹੀ ਰਹੇ ਤਾਂ ਹੀ ਤਰੱਕੀ ਵਿੱਚ ਪੰਜਾਬ ਜਾ ਸਕਦਾ। ਠੀਕ ਹੈ ਜੀ। ਜੇ ਹੁਣ
ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਵੱਧਦੇ ਜਾ ਰਹੇ ਹੈ। ਲੋਕ ਜੋ ਵਿਹਲੇ ਹੈ ਬੱਚੇ, ਜਦ ਉਹਨਾਂ ਨੂੰ ਕੋਈ ਕੰਮਕਾਰ ਨਹੀਂ ਮਿਲਦਾ ਤਾਂ ਉਹ ਵਿਹਲੇ ਆ, ਉਹਨਾਂ ਦਾ ਧਿਆਨ ਹੋਰ ਪਾਸੇ ਜਾਂਦਾ ਨਸ਼ਿਆਂ ਦੇ ਉੱਤੇ। ਕਿਸ ਨੂੰ ਜ਼ਿੰਮੇਵਾਰ ਮੰਨਦੇ?
ਇਸੇ ਲਈ ਜਾਂਦਾ ਜੀ, ਜਦ ਉਹਨਾਂ ਨੂੰ ਕੰਮ ਨਹੀਂ ਮਿਲਦਾ ਜਾਂ ਕੋਈ ਸਰਕਾਰ ਵੱਲੋਂ ਨਹੀਂ ਮਿਲਦਾ ਜੀ, ਵਿਹਲੇ ਰਹਿੰਦੇ ਜੀ, ਉਹ ਕੰਮ ਕਰਨ ਤੋਂ ਸ਼ਰਮਦੇ ਆ ਜੀ ਉਹ। ਇਹਦੇ ਕਰਕੇ ਜੀ ਫਿਰ ਧਿਆਨ ਨਹੀਂ ਉਹਨਾਂ ਦਾ, ਗਲਤ ਪਾਸੇ ਜਾਂਦਾ ਜੀ।
ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀਆਂ ਦੇ ਵੱਲੋਂ ਜੋ ਵੀ ਕੰਮ ਕੀਤਾ ਜਾਂਦਾ, ਹਿੱਕ ਠੋਕ ਕੇ ਕੰਮ ਕੀਤਾ ਜਾਂਦਾ ਹੈ। ਸਾਫ਼ ਸੁਥਰਾ ਖਾਣਾ ਹੈ। ਜਦੋਂ ਤੁਸੀਂ ਆਪਣਾ ਇੱਧਰ ਨੂੰ ਆਉਂਦੇ, ਸਿਸਵਾਂ ਰੋਡ ਤੇ ਆਉਂਦੇ ਆ, ਤਾਂ ਇਸ ਢਾਬੇ ਦੇ ਉੱਤੇ, ਢਾਬਾ ਕਹਿ ਲਓ ਤੁਸੀਂ, ਇਸ ਢਾਬੇ ਤੇ ਜ਼ਰੂਰ ਖਾ ਕੇ ਜਾਣਾ ਪੰਜਾਬੀ ਖਾਣਾ, ਜਿਹਦੇ ਵਿੱਚ
ਸਾਗ ਬਣਾਉਂਦੇ ਆ, ਕੜ੍ਹੀ ਬਣਾਉਂਦੇ, ਰਾਜਮਾਂਹ ਬਣਾਉਂਦੇ ਆ, ਮੱਕੀ ਦੀ ਰੋਟੀ, ਕਣਕ ਦੀ ਰੋਟੀ, ਲੱਸੀ ਆ, ਚਾਵਲ ਆ, ਤਕਰੀਬਨ ਘਰ ਦੀ ਲੱਸੀ, ਹਰੇਕ ਚੀਜ਼ ਬਣਾਉਂਦੇ ਅਸੀਂ। ਸਵਾਦ ਬਣਾਈ ਦੀ, ਡੇਲੀ ਤਾਜ਼ਾ ਖਾਣਾ ਬਣਾਈ ਦਾ। ਜਿਹੜਾ ਵੀ ਬੰਦਾ ਅੱਜ ਦਾ ਹੁਣ ਤੱਕ ਖਾ ਕੇ ਗਿਆ, ਓਕੇ ਹੀ ਕਹਿੰਦਾ ਜੀ। ਪਰ ਕੰਮ ਕਰਨ 'ਚ ਕੋਈ ਸ਼ਰਮ ਨਹੀਂ, ਜਿਹੜੇ ਸ਼ਰਮ ਕਰਦਾ ਉਹ ਕੰਮ ਨਹੀਂ ਕਰ ਸਕਦਾ। ਬਾਹਰ ਜਾ ਕੇ ਵੀ ਇਹੀ ਕੰਮ ਅਸੀਂ ਕਰਦੇ, ਉੱਥੇ ਕਿਹੜੇ ਕੋਈ ਕੁਰਸੀਆਂ ਤੇ ਤਾਂ ਬਹਿੰਦੇ ਨਹੀਂ ਆ ਜ਼ਿਆਦਾ ਕਰਕੇ।
ਇੱਕ ਕਹਾਵਤ, ਇੱਕ ਪੁਰਾਣੀ ਕਹਾਵਤ ਹੈ, ਕਹਿੰਦੇ ਚੋਰੀ ਮਿਹਣਾ, ਜਾਰੀ ਮਿਹਣਾ, ਮਿਹਨਤ ਦਾ ਕੋਈ ਮਿਹਣਾ ਨਹੀਂ।
ਮਿਹਨਤ ਦਾ ਕੋਈ ਮਾਇਨਾ ਨਹੀਂ, ਪਰ ਅੱਜ ਕੱਲ੍ਹ ਮੁੰਡੇ ਜਿਹੜੇ ਉਹ ਸ਼ਰਮ ਕਰਦੇ, ਆਪਣੇ ਆਪ ਨੂੰ ਮਹਿਸੂਸ ਕਰਦੇ। ਜਦੋਂ ਉਹ ਵਿਹਲਾ ਰਹਿੰਦਾ, ਫਿਰ ਉਹ ਗਲਤ ਪਾਸੇ ਨੂੰ ਤੁਰਦਾ, ਕੋਈ ਹੋਰ ਲੈ ਜਾਂਦਾ ਨਾਲ ਉਹਨਾਂ ਨੂੰ, ਕਦੇ ਚੋਰੀ ਜਾਂ ਨਸ਼ਾ, ਇਹ ਚੀਜ਼ਾਂ ਕਰਦੇ ਆ। ਉਹਦੇ ਨਾਲ ਫਿਰ ਅੱਗੇ ਤੇ ਅੱਗੇ ਵਾਧਾ ਹੋਈ ਜਾਂਦਾ ਨਾ, ਜੇ ਉਹ ਦੂਜੇ ਨੂੰ ਲੈ ਜਾਂਦਾ, ਨਾਲ ਤੀਜੇ ਨੂੰ ਲੈ ਜਾਂਦਾ। ਪਰ ਮਿਹਨਤ ਕਰਨੀ ਚਾਹੀਦੀ ਹੈ।
ਜਿੱਥੇ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਸਪੋਰਟ ਕਰਦੇ ਆ, ਉੱਥੇ ਅਸੀਂ ਪੰਜਾਬੀਆਂ ਨੂੰ ਵੀ ਸਪੋਰਟ ਕਰੀਏ, ਤਾਂ ਕਿ ਪੰਜਾਬੀਆਂ ਨੂੰ ਅੱਜ ਆਪਣੇ ਹੀ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਸਪੋਰਟ ਦੀ ਜ਼ਰੂਰਤ ਹੈ। ਸੋ ਜਿਹੜਾ ਪਹਿਲਾਂ ਕੰਮ ਕਰਦੇ ਸੀ, ਕਿੱਥੇ ਕਮੀ ਮੰਨਦੇ, ਕਿਉਂ ਛੱਡਣਾ ਪੈ ਗਿਆ?
ਕਰੂੰਗੇ ਤਾਂ ਠੀਕ ਹੈ।
ਉਹ ਤਾਂ ਇਸੀ ਕਰਕੇ ਛੱਡਣਾ ਪੈ ਗਿਆ ਜੀ, ਬੇਰੁਜ਼ਗਾਰੀ ਹੋਈ ਵੀ ਹੈ, ਲੋਕ ਮਤਲਬ ਇੱਕੇ ਚੀਜ਼ ਦੇ ਮਗਰ ਪੈ ਜਾਂਦੇ ਆ ਜੀ। ਜੇ ਆਟੋ ਆ ਤਾਂ ਆਟੋ ਹੀ ਲਈ ਜਾਂਦੇ ਆ ਜੀ। ਇਹਦੇ ਕਰਕੇ ਜੀ ਕੰਪੀਟੀਸ਼ਨ ਹੋਈ ਜਾਂਦਾ ਕੰਮਾਂ, ਸਰਕਾਰੀ ਨੌਕਰੀ ਮਿਲਦੀ ਨਹੀਂ ਹੈ ਜੀ, ਤਾਂ ਕਰਕੇ ਛੱਡਣਾ ਪਿਆ ਜੀ।
ਕਿੰਨੇ ਸਾਲ ਕੰਮ ਕਰਿਆ ਤੁਸੀਂ?
ਅਸੀਂ ਘੱਟ ਤੇ 25-30 ਸਾਲ ਅਸੀਂ ਡਰਾਈਵਰੀ ਦਾ ਹੀ ਕਰਿਆ ਜੀ।
ਪਹਿਲਾਂ ਸਕੂਟਰ ਮੋਟਰਸਾਈਕਲਾਂ ਦਾ ਕਰਿਆ ਜੀ, ਉਹਦੇ ਬਾਅਦ ਡਰਾਈਵਰੀ ਉਹ ਕਰੀ ਹੈ ਜੀ। ਹਾਂਜੀ।
ਲੱਗਦਾ ਹੈ ਤੁਹਾਨੂੰ ਵੀ ਪੰਜਾਬ ਦੇ ਵਿੱਚ ਜਦੋਂ ਕੋਈ ਕੰਮ ਕਰਦੇ ਆ, ਉਹਦੇ ਵਿੱਚ ਕੋਈ ਇਨਕਮ ਰਹਿ ਨਹੀਂ ਗਈ ਹੈ, ਕਿਉਂਕਿ ਕਿੱਥੇ ਮੰਨਦੇ ਆ ਇਹ?
ਕਮੀ ਤਾਂ ਜੀ ਅਸੀਂ ਇਹੀ ਮੰਨਦੇ ਵੀ ਆਪਣੇ ਪੰਜਾਬ ਦੇ ਜਿਹੜੇ ਮੁੰਡੇ ਆ, ਜੋ ਵੀ ਅਸੀਂ ਵਿੱਚ ਆਉਂਦੇ, ਅਸੀਂ ਕੰਮ ਨਹੀਂ ਕਰਕੇ ਰਾਜੀ ਜੀ। ਅਸੀਂ ਸ਼ਰਮ ਮੰਨਦੇ ਜੀ। ਜੇ ਅਸੀਂ ਸ਼ਰਮ ਮੰਨੂਗੇ ਤਾਂ ਪੰਜਾਬ ਨਹੀਂ ਬਚ ਸਕਦਾ ਜੀ। ਆਪਣੀ ਸ਼ਰਮ ਨਹੀਂ ਕਰਨੀ ਚਾਹੀਦੀ, ਆਪਣੀ ਮਿਹਨਤ ਕਰੋ ਜੀ। ਮਿਹਨਤ ਕਰੋਗੇ ਤਾਂ ਪੈਸੇ ਬਣੂਗੇ, ਪਰਿਵਾਰ ਚੱਲੂਗਾ ਜੀ, ਘਰ-ਬਾਰ ਚੱਲੂਗਾ। ਇੱਜ਼ਤ ਵੀ ਪੈਸੇ ਦੇ ਨਾਲ ਹੀ ਹੁੰਦੀ ਹੈ ਬੰਦੇ ਦੀ, ਕੰਮ ਦੇ ਨਾਲ ਹੀ ਇੱਜ਼ਤ ਹੈ ਜੀ। ਹੁਣ ਅਸੀਂ ਉਰੇ ਕੰਮ ਕਰਦੇ ਜੀ, 3 ਮਹੀਨੇ ਹੋ ਗਏ ਸਾਨੂੰ, ਬੜੀ ਲੋਕ ਇੱਜ਼ਤ ਵੀ ਦਿੰਦੇ ਆ ਜੀ। ਇਹੋ ਜਿਹੀ ਕੋਈ ਗੱਲ ਨਹੀਂ ਵੀ ਪੰਜਾਬੀ ਭਾਈ ਕੰਮ ਲੱਗੇ ਕਰਨ। ਅਸੀਂ ਇਹ ਵੀ ਚਾਹੁੰਦੇ ਵੀ ਸਾਨੂੰ ਦੇਖ ਕੇ ਸਾਡੇ ਪੰਜਾਬੀ ਭਾਈ ਹੋਰ ਵੀਰ ਛੋਟੇ ਬੜੇ ਸਾਨੂੰ ਦੇਖ ਕੇ ਸਿੱਖਣ, ਆਪਣਾ ਪੰਜਾਬ 'ਚ ਕੰਮ ਕਰਨ। ਕਹਿੰਦੇ ਪੰਜਾਬ ਵੀ ਤਾਂ ਹੀ ਬਚ ਸਕਦਾ ਜੇ ਅਸੀਂ ਆਪ ਕੰਮ ਕਰੂੰਗੇ। ਜੇ ਅਸੀਂ ਆਪ ਨਹੀਂ ਕੰਮ ਕਰਨਾ, ਬਾਹਰ ਦੇ ਪ੍ਰਵਾਸੀ ਕੰਮ ਕਰੂਗੇ ਤਾਂ ਪੰਜਾਬ ਨਹੀਂ ਬਚ ਸਕਦਾ ਜੀ।
ਪਹਿਲ ਦੇ ਆਧਾਰ ਤੇ ਜੋ ਵੀ ਕੰਮ ਪੰਜਾਬ ਦੇ ਵਿੱਚ ਕੀਤਾ ਜਾਂਦਾ, ਪਹਿਲ ਦੇ ਆਧਾਰ ਤੇ ਉਹ ਕੰਮ ਪਹਿਲਾਂ ਪੰਜਾਬੀਆਂ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦਾ ਜਿਹੜਾ ਪੈਸਾ ਹੈ ਉਹ ਬਾਹਰ ਜਾ ਰਿਹਾ ਹੈ। ਕਿਉਂ ਨਾ ਪੰਜਾਬ ਦਾ ਪੈਸਾ ਅਸੀਂ ਪੰਜਾਬ ਦੇ ਵਿੱਚ ਹੀ ਰੱਖੀਏ, ਉਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਦਈਏ, ਉਹਨਾਂ ਨੌਜਵਾਨਾਂ ਨੂੰ ਉਤਸ਼ਾਹਿਤ ਕਰੀਏ ਜੋ ਰਾਸਤਾ ਭਟਕ ਗਏ ਨੇ। ਜੋ ਜਿਵੇਂ ਆਉਂਦੇ ਆ, ਰੋਟੀ ਖਾ ਕੇ ਜਾਂਦੇ ਆ, ਖਾਣਾ ਖਾ ਕੇ ਜਾਂਦੇ ਆ, ਖੁਸ਼ ਹੋ ਕੇ ਜਾਂਦੇ ਆ ਜੀ?
ਪੂਰਾ ਖੁਸ਼ ਹੋ ਕੇ ਜਾਂਦੇ ਜੀ, ਐਨ ਓਕੇ।
ਸਾਨੂੰ ਦੱਸਣੇ ਵਾਸਤੇ ਤਾਂ ਨਹੀਂ, ਸੱਚੀ ਨੂੰ?
ਬਿਲਕੁਲ ਬਾਈ, ਆ ਰਿਜ਼ਕ ਪਰ ਖੜੇ ਆ ਜੀ ਆਪਣੇ ਕੋਲ ਸਾਨੂੰ, ਅਸੀਂ ਨਾ ਝੂਠ ਬੋਲੇ ਆ ਜੀ। ਸਰਦਾਰ ਬੰਦੇ ਪੈਸੇ ਹੀ ਨਹੀਂ ਝੂਠ ਬੋਲਦੇ ਜੀ। ਹਾਂਜੀ।
ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੰਜਾਬੀ ਖਾਣਾ, ਪੰਜਾਬੀ ਜੋ ਇਸ ਓਮੈਕਸ ਕੇ ਬਿਲਕੁਲ ਨਜ਼ਦੀਕ ਹੈ। ਭਾਜੀ, ਤੁਸੀਂ ਖਾਣਾ ਖਾ ਰਹੇ ਹੋ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਖਾਣਾ?
ਬਹੁਤ ਵਧੀਆ ਖਾਣਾ ਲੱਗਦਾ ਜੀ, ਐਨ ਤਾਜ਼ਾ ਖਾਣਾ ਜੀ, ਬਹੁਤ ਵਧੀਆ, ਮੱਕੀ ਰੋਟੀ, ਸਰ੍ਹੋਂ ਸਾਗ। ਹਾਂ ਜੀ, ਬਹੁਤ ਵਧੀਆ
ਲੱਗਦਾ ਵੀ ਘਰ ਦਾ ਜੋ ਖਾਣਾ ਹੈ?
ਜੋ ਘਰ ਬਿਲਕੁਲ ਸਹੀ ਹੈ ਜੀ, ਘਰ ਵਰਗਾ ਹੀ ਸਵਾਦ ਲੱਗਦਾ ਜੀ। ਹਾਂ ਜੀ।
ਤੁਸੀਂ ਹੋਰ ਵੀ ਇਹ ਕਿਤੇ ਖਾਣਾ ਖਾਇਆ ਹੋਵੇਗਾ ਹੋਰ ਪਾਸੇ, ਕਿੱਦਾਂ ਦਾ ਫਰਕ ਮਹਿਸੂਸ ਕਰਦੇ ਹੋ?
ਬਹੁਤ ਫਰਕ ਹੈ ਇਹਦੇ ਵਿੱਚ, ਬਹੁਤ ਤਾਜ਼ਾ ਵਧੀਆ ਖਾਣਾ ਜੀ ਇਹ। ਹਾਂ ਜੀ, ਹੋਰ ਪਾਸੇ ਤਾਂ ਪਤਾ ਵੀ ਨਹੀਂ ਲੱਗਦਾ। ਹੁਣ ਇਹ ਸਾਹਮਣੇ ਸਰਦਾਰ ਜੀ ਖੜੇ ਆ, ਸਾਡੇ ਸਾਹਮਣੇ ਦਿੰਦੇ ਆ, ਖਿਲਾਉਂਦੇ ਪਿਲਾਉਂਦੇ ਆ ਜੀ। ਹਾਂ ਜੀ।
ਸਾਫ ਸੁਥਰਾ?
ਐਨ ਬਹੁਤ ਵਧੀਆ ਸਾਫ ਸੁਥਰਾ ਜੀ। ਹਾਂ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਓਮੈਕਸ ਨਜ਼ਦੀਕ ਜੋ ਇਹ ਢਾਬਾ ਏ ਤੇ ਇਹ ਢਾਬੇ ਦੇ ਉੱਤੇ ਇਹਨਾਂ ਦੇ ਵੱਲੋਂ ਪੰਜਾਬੀ ਜੋ ਸਾਰਾ ਖਾਣਾ ਬਾਣਾ ਸਾਰਾ ਪੰਜਾਬੀ ਹੈ, ਮੱਕੀ ਕੀ ਰੋਟੀ, ਸਰੋਂ ਦਾ ਸਾਗ, ਨਾਲ ਲੱਸੀ ਤੇ ਨਾਲ ਦੋ ਸਬਜ਼ੀਆਂ ਹੋਰ ਵੀ ਹੁੰਦੀਆਂ ਹੈ। ਤੇ ਬਹੁਤ ਵਧੀਆ ਜੋ ਇਹਨਾਂ ਦਾ ਜੋ ਇਹ ਫੂਡ ਦਾ ਕੰਮ ਹੈ, ਬਹੁਤ ਸਾਫ਼ ਸੁਥਰਾ, ਹੋਰਾਂ ਨਾਲੋਂ ਬਹੁਤ ਵਧੀਆ ਕੰਮ ਕਰਕੇ ਦਿੰਦੇ ਆ। ਸੋ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਿਉਂਕਿ ਪੰਜਾਬੀ ਹੀ ਪੰਜਾਬੀ ਨੂੰ ਸਪੋਰਟ ਕਰੂਗਾ। ਬਾਹਰ ਦੇ ਲੋਕ ਆਉਂਦੇ ਆ ਇੱਥੇ, ਪੈਸਾ ਕਮਾਉਂਦੇ ਚਲੇ ਜਾਂਦੇ, ਪਰ ਰਹਿਣਾ ਕਿਹਨੇ ਉਰੇ? ਪੰਜਾਬੀਆਂ ਨੇ ਰਹਿਣਾ ਹੈ। ਜ਼ਿਆਦਾਤਰ ਲੋਕ ਜੋ ਬਾਹਰ ਜਾਂਦੇ ਆ, ਪੈਸਾ ਲਾ ਕੇ ਜਾਂਦੇ ਆ, ਉਹਨਾਂ ਨੂੰ ਇਸ ਤੋਂ ਸਿੱਖ ਲੈਣੀ ਚਾਹੀਦੀ ਹੈ, ਕਿਉਂਕਿ ਜੋ ਇੰਨੇ ਨਾ ਪੈਸਾ ਲੈ ਕੇ ਜਾਂਦੇ ਆ ਉੱਥੇ ਬਾਹਰ, ਇੱਥੇ ਹੀ ਕੋਈ ਵੱਡਾ ਬਿਜ਼ਨਸ ਖੋਲ੍ਹ ਲੈ, ਇੱਥੇ ਹੀ ਕੋਈ ਕਾਰੋਬਾਰ ਕਰੇ, ਤਾਂ ਕਿ ਉਸ ਕਾਰੋਬਾਰ ਵਿੱਚ ਹੋਰ ਵੀ ਪੰਜਾਬੀਆਂ ਨੂੰ ਕੰਮ ਮਿਲ ਸਕੇ।